ਜਦੋਂ ਵੀ ਕਿਤੇ ਇਤਿਹਾਸ 'ਚ ਕਿਤੇ ਪ੍ਰਾਪਤੀ ਹੋਈ ਆ, ਕੁਝ ਬਣਿਆ, ਲਹੂ ਡੋਲ੍ਹਣਾ ਪਿਆ, ਡੋਲ੍ਹਣਾ ਪਿਆ ਨਾ। ਅਸੀਂ ਇਹ ਕਹੀਏ ਵੀ ਸਾਡਾ ਨੁਕਸਾਨ ਨਹੀਂ ਹੋਊਗਾ, ਨੁਕਸਾਨ ਕਰਾਏ ਬਿਨਾਂ ਕਦੇ ਵੀ ਕੋਈ ਪ੍ਰਾਪਤੀ ਨਹੀਂ ਹੋਈ ਆ। ਫਿਰ ਤਾਂ ਸਾਡੇ ਗੁਰੂ ਸਾਡੇ ਤੇ ਘੱਲੂਘਾਰੇ ਹੋਏ, ਸਾਡੇ ਗੁਰੂ ਲੜਦੇ ਰਹੇ, ਸਾਡੇ ਸ਼ਹੀਦ ਸਿੰਘ ਜਿਨ੍ਹਾਂ ਦੇ ਅੱਜ ਪਹਿਰੇ 'ਚ ਅਸੀਂ ਫਿਰਦੇ ਆਂ, ਫਿਰ ਤਾਂ ਉਹ ਐਵੇਂ ਹੀ ਲੜੀ ਗਏ। ਬਾਈ ਜੀ, ਇਹ ਸਭ ਕੁਝ ਝੱਲਣਾ ਪਊਗਾ, ਇੱਥੇ ਜੇਲ੍ਹਾਂ ਵੀ ਕੱਟਣੀਆਂ ਪੈਣੀਆਂ, ਇੱਥੇ ਸਾਡਾ ਹੋ ਸਕਦਾ ਇੱਥੇ ਜਿਹੜੇ ਸਾਡੇ ਬੰਦੇ ਸਾਨੂੰ ਛੱਡ ਛੱਡ ਜਾ ਰਹੇ ਆ, ਸਾਨੂੰ ਉਹਨਾਂ ਦਾ ਵੀ ਦੁੱਖ ਝੱਲਣਾ ਪੈਣਾ। ਇਹ ਵਿਅਰਥ ਵੀ ਨਹੀਂ ਜਾਂਦਾ। ਜਿਹੜਾ ਅੱਜ ਸ਼ਹਾਦਤਾਂ ਹੋ ਰਹੀਆਂ, ਜਿਹੜਾ ਕਿਤੇ ਖੂਨ ਦਾ ਕਤਰਾ ਡੁੱਲ੍ਹ ਰਿਹਾ ਨਾ, ਇਹਨੇ ਆਉਣ ਵਾਲੀ ਪੀੜ੍ਹੀ ਨੂੰ ਜਗਾਉਣਾ ਹੁੰਦਾ। ਇਹ ਵਾਕਈ ਲੜਾਈ ਆ, ਇਹ ਸੱਚ ਤੇ ਝੂਠ ਦੀ, ਧਰਮ ਯੁੱਧ ਹੀ ਆ। ਜਦੋਂ ਕਿਤੇ ਧਰਮ ਯੁੱਧ ਹੁੰਦੇ ਸੀ, ਉਹ ਤਾਂ ਮਹਾਮਾਰੀ ਵੀ ਫੈਲਾ ਕੇ ਮਾੜੇ ਬੰਦੇ ਨੂੰ ਮਰਵਾ ਸਕਦੇ ਸੀ, ਪਰ ਧਰਮ ਦੀ ਸਥਾਪਨਾ ਵਾਸਤੇ ਇਨਸਾਨੀਅਤ ਨੂੰ ਕਿਤੇ ਨਾ ਕਿਤੇ ਕੋਈ ਸ਼ਹਾਦਤ, ਕੋਈ ਕੁਰਬਾਨੀ ਦੇਣੀ ਪੈਂਦੀ ਆ। ਇਹ ਸਾਡੇ ਇਤਿਹਾਸ 'ਚ ਪਿਆ, ਅਸੀਂ ਉੱਥੋਂ ਹੀ, ਆਪਦੇ ਇਤਿਹਾਸ ਤੋਂ ਹੀ ਗੱਲਾਂ ਸਿੱਖਣੀਆਂ ਹੁੰਦੀਆਂ। ਸੋ ਕੋਈ ਨਹੀਂ, ਡਟੇ ਰਹੀਏ, ਹੌਸਲੇ ਨਾਲ ਇੱਕ ਰਹੀਏ ਤੇ ਇਸ ਸਰਕਾਰ ਨੇ ਵੀ ਝੁਕਣਾ, ਵੱਡੇ ਵੱਡੇ ਝੁਕੇ ਆ, ਵੱਡੀਆਂ ਵੱਡੀਆਂ ਰਿਆਸਤਾਂ ਝੁਕੀਆਂ, ਸੋ ਕੋਈ ਐਡੀ ਗੱਲ ਨਹੀਂ।